ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਪੀਰ ਮੇਰੇ ਦਸਤਗੀਰ ਜਨਾਬ ਗੌਸੇ ਆਜ਼ਮ ਜੀ, ਉਹਨਾਂ ਦੇ ਗਿਆਰ੍ਹਵੀਂ ਸ਼ਰੀਫ ਦਾ ਸੁਨੇਹਾ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ ਜੇ। ਸੰਗਤ ਜੀ, ਚੰਨ ਜੋ ਹੈ ਉਹ ਆ ਚੁੱਕਾ ਹੈ, ਚੰਨ ਦੀਆਂ ਰਾਤਾਂ ਚੱਲਦੀਆਂ ਪਈਆਂ ਨੇ। ਇਹ ਬਹੁਤ ਖਾਸ ਦਿਨ ਨੇ ਬੰਦਗੀ ਕਰਨ ਵਾਲਿਆਂ ਲਈ, ਇਬਾਦਤ ਕਰਨ ਵਾਲਿਆਂ ਲਈ। ਸੰਗਤ ਜੀ, ਚੰਨ ਦੀਆਂ ਰਾਤਾਂ ਉਹ ਰਾਤਾਂ ਹੁੰਦੀਆਂ ਨੇ ਜਿਨ੍ਹਾਂ ਵਿੱਚ ਅਸੀਂ ਕੋਈ ਵੀ ਵਿਰਦ ਸ਼ੁਰੂ ਕਰਨਾ ਹੈ, ਕੋਈ ਕਲਮਾ ਵਜ਼ੀਫਾ ਸ਼ੁਰੂ ਕਰਨਾ ਹੈ, ਉਹ ਕਰ ਸਕਦੇ ਹਾਂ। ਸੰਗਤ ਜੀ, ਇਹ ਜਿਹੜਾ ਮਹੀਨਾ ਸ਼ੁਰੂ ਹੋਇਆ ਹੈ ਰੂਹਾਨੀਅਤ ਦਾ, ਇਹ ਬਹੁਤ ਹੀ ਖਾਸ ਹੁੰਦਾ ਹੈ। ਸੰਗਤ ਜੀ, ਇਹ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਇਬਾਦਤ ਕਰੋ, ਜ਼ਿਕਰ ਕਰੋ ਅੱਲਾਹ ਤਾਲਾ ਦਾ, ਮਾਲਿਕ ਦੇ ਅੱਗੇ ਦੁਆਵਾਂ, ਬੇਨਤੀ, ਫਰਿਆਦਾਂ ਕਰੋ। ਆਪਣੀ ਨੇਕ ਤੇ ਜਾਇਜ਼ ਦੁਆਵਾਂ ਸਰਕਾਰ ਜੀ ਦੇ ਅੱਗੇ ਰੱਖਣੀਆਂ ਜੇ। ਸੰਗਤ ਜੀ, ਇਸ ਵਾਰ ਜਿਹੜੀ ਗਿਆਰ੍ਹਵੀਂ ਸ਼ਰੀਫ ਆ ਰਹੀ ਹੈ, ਉਹ ਬਾਈ ਤਰੀਕ ਦਿਨ ਸੋਮਵਾਰ ਨੂੰ ਆਈ ਜੇ। ਬਾਈ ਤਰੀਕ ਦਿਨ ਸੋਮਵਾਰ ਨੂੰ ਅਸੀਂ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਨਾ ਜੇ। ਆਪਣੀਆਂ ਨੇਕ ਤੇ ਜਾਇਜ਼ ਦੁਆਵਾਂ ਜਨਾਬ ਗੌਸੇ ਆਜ਼ਮ ਜੀ ਨੂੰ ਦੱਸਦੇ ਹੋਏ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਵਾਂਗੇ ਤੇ ਗੌਸ ਪਾਕ ਸਰਕਾਰ ਜੀ ਸਦਾ ਹੀ ਨੇਕ ਤੇ ਜਾਇਜ਼ ਦੁਆਵਾਂ ਪੂਰੀਆਂ ਕਰਦੇ ਆਏ ਨੇ। ਤਾਂ ਸੰਗਤ ਜੀ, ਉਹ ਇਸ ਵਾਰ ਵੀ ਸਭ ਦੀ ਝੋਲੀ ਵਿੱਚ ਖੈਰ ਪਾਣਗੇ। ਸੰਗਤ ਜੀ, ਗਿਆਰ੍ਹਵੀਂ ਸ਼ਰੀਫ ਦਾ ਸੁਨੇਹਾ ਤੁਹਾਡੇ ਸਾਰਿਆਂ ਨਾਲ ਸਾਂਝਾ ਕੀਤਾ ਜੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਕੋਈ ਗਿਆਰ੍ਹਵੀਂ ਸ਼ਰੀਫ ਦੇਣ ਤੋਂ ਰਹਿ ਨਾ ਜਾਵੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।